ਕੱਲ੍ਹ ਹੀ ਇੱਕ ਖਬਰ ਆਈ ਸੀ ਕਿ ਬੀਬੀ ਜੀ Akali Dal ਛੱਡ ਕੇ ਇਨਕਲਾਬ ਵਾਲੇ ਪਾਸੇ, ਆਪ ਵਾਲੇ ਪਾਸੇ ਤੁਰ ਗਏ ਨੇ। ਉਹ ਫਿਰ ਥੋੜ੍ਹੇ ਟਾਈਮ ਬਾਅਦ, ਕੁਝ ਘੰਟਿਆਂ ਬਾਅਦ ਹੀ ਖਬਰ ਆਈ ਵੀ ਉਹ ਬੀਬੀ ਜੀ ਵਾਪਸ ਆ ਗਏ ਨੇ। ਇਹ ਕੀ ਕਹਾਣੀ ਹੈ ਜੀ ਸਾਰੀ, ਕੀ ਮਾਜਰਾ ਹੈ?
ਦੇਖੋ, ਆਇਆ ਗਿਆ ਰਾਮ, ਉਹ ਸੁਣਦੇ ਹੁੰਦੇ ਸੀ ਨਾ, ਆਇਆ ਰਾਮ ਗਿਆ ਰਾਮ, ਕਿ ਇੱਕ ਦਿਨ ਚ ਹਰਿਆਣੇ ਚ ਤਿੰਨ ਵਾਰੀ ਧਿਰ ਬਦਲੀ ਜਾਂਦੀ ਹੈ, ਤਾਂ ਉੱਥੋਂ ਮੁਹਾਵਰਾ ਬਣ ਗਿਆ ਆਇਆ ਰਾਮ ਗਿਆ ਰਾਮ।
ਜੀ ਜੀ। ਹੂੰ
ਵੈਸੇ ਉਹ ਗਿਆ ਲਾਲ ਸੀਗਾ ਵਿਧਾਇਕ ਦਾ ਨਾਮ, ਤੇ ਆਇਆ ਰਾਮ ਗਿਆ ਰਾਮ ਬਣ ਗਿਆ।
ਹੂੰ
ਸਾਡੀ ਪੰਜਾਬ ਦੀ ਰਾਜਨੀਤੀ ਤੇ ਮੈਨੂੰ ਲੱਗਦਾ ਕਿ ਉਹਨਾਂ ਦਾ ਰਿਕਾਰਡ ਤੋੜ ਦੇਵੇਗੀ ਕਿਸੇ ਦਿਨ। ਤੇ ਕੱਲ੍ਹ ਟੁੱਟ ਹੀ ਜਾਣਾ ਸੀਗਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਜੇ ਦਿਨ ਕਿਤੇ ਕੋਈ ਅਠਾਈ ਤੀਹ ਘੰਟਿਆਂ ਦਾ ਹੁੰਦਾ ਤੇ ਹੋ ਸਕਦਾ ਸੀ ਬੀਬੀ ਕਾਂਗਰਸ ਦੇ ਵਿੱਚ ਵੀ ਗੇੜਾ ਕੱਢ ਆਉਂਦੀ, ਜਿਹੜੇ ਹਾਲਾਤ ਬਣੇ ਪਏ ਸਨ।
ਜੀ। ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਕੀ ਚੱਲਦਾ ਪਿਆ? ਮੈਂ ਅੱਗੇ ਰਾਤੀ ਸੌਣ ਲੱਗਿਆ ਇਹ ਖਬਰ ਵੇਖੀ ਤੇ ਮੈਂ ਉੱਥੇ ਆਪਦੇ ਪੇਜ ਤੇ ਵੀ ਲਿਖਿਆ, ਮੈਂ ਆਖਿਆ ਆ ਤੁਹਾਡੇ ਜਿਹੜੇ ਤਮਾਸ਼ੇ ਆ ਨਾ, ਇਹਨਾਂ ਦੇ ਚੱਲਦਿਆਂ ਹੀ ਅੱਜ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਵਾਰ ਹੈ
ਜੀ। ਹੂੰ ਬਿਲਕੁਲ।
ਅੱਜ, ਕਿਉਂਕਿ ਲੋਕ ਦੇਖੋ ਤੁਹਾਡੇ ਤਮਾਸ਼ਿਆਂ ਤੋਂ, ਤੁਹਾਡੀ ਗੈਰ ਸਿਧਾਂਤਕ ਜਾਂ ਕਹਿ ਲਓ ਕਿ ਵਿਜ਼ਡਮ ਦੀ ਕਮੀ ਨਾਲ ਜੂਝਦੀ ਜਿਹੜੀ ਪੋਲਿਟਿਕਸ ਆ, ਉਹਦੇ ਤੋਂ ਅੱਕ ਜਾਂਦੇ ਆ।
ਜੀ। ਬਿਲਕੁਲ, ਅੱਕ ਜਾਂਦੇ ਆ, ਅੱਕ ਜਾਂਦੇ, ਬਿਲਕੁਲ।
ਮੁੱਦਾ ਵਿਹੀਨ ਤੁਹਾਡੀ ਰਾਜਨੀਤੀ ਆ, ਕੋਈ ਮੁੱਦਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਉਧਰ ਨੂੰ ਤੁਰਿਆ ਫਿਰਦਾ, ਕੋਈ ਉਧਰ ਨੂੰ ਤੁਰਿਆ ਫਿਰਦਾ।
ਹੂੰ
ਇਹਨਾਂ ਨੇ ਕੀਤੀ ਅਕਾਲੀਆਂ ਨਾਲ ਬਗਾਵਤ, ਮੁੜ ਕੇ ਉਹ ਬੀਬੀ ਇਹਨਾਂ ਬਾਗੀਆਂ ਦੇ ਨਾਲ ਉਹ ਵੀ ਬਗਾਵਤ ਕਰਕੇ ਚਲੇ ਗਈ, ਤੇ ਮੁੜ ਕੇ ਉਹ ਚਾਰ ਘੰਟਿਆਂ ਬਾਅਦ ਆਮ ਆਦਮੀ ਪਾਰਟੀ ਨਾਲ ਵੀ ਬਗਾਵਤ ਕਰ ਗਈ।
ਜੀ। ਹੂੰ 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 ਜੀ।
ਇਹ ਕਿਹੋ ਜਿਹੇ ਬਾਗੀ ਆ ਜਿਨ੍ਹਾਂ ਦੀ ਲਾਈਨ ਮਤਲਬ ਕਿ ਅੱਛਾ ਬੀਬੀ ਨੂੰ ਕੋਈ ਗੱਲ ਨਹੀਂ ਆਉਂਦੀ, ਇੱਕੋ ਸੂਟ 'ਚ ਉਹਨੇ ਦੋ ਵਾਰੀ ਪਾਰਟੀ ਬਦਲ ਦਿੱਤੀ, ਸੂਟ ਵੀ ਨਹੀਂ ਬਦਲਿਆ।
ਜੀ। ਹੂੰ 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 ਜੀ।
ਅੱਛਾ ਮੁੜ ਕੇ ਕਹਿੰਦੀ ਮੁੜ ਕੇ ਕਹਿੰਦੀ ਜੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ, ਲਓ ਕਰ ਲਓ ਗੱਲ।
ਮੌਕਾ ਹੀ ਨਹੀਂ ਮਿਲਿਆ, ਸਮਾਂ ਥੋੜ੍ਹਾ ਸੀ। ਹੂੰ
ਇੱਦਾਂ ਤੇ ਤੁਹਾਨੂੰ ਕੋਈ ਕਾਂਗਰਸ 'ਚ ਵੀ ਲਿਜਾ ਸਕਦਾ ਜਿਨ੍ਹਾਂ ਨਾਲ ਤੁਸੀਂ ਲੜਾਈ ਲੜਦੇ ਹੋ ਕਿ ਸਿੱਖ ਵਿਰੋਧੀ ਹੈ।
ਜੀ। ਹੂੰ
ਮਤਲਬ ਕਿ ਇਹ ਕੀ ਜਵਾਬ ਹੋਇਆ ਜੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ।
ਜੀ ਜੀ।
ਦਰਅਸਲ ਕੀ ਆ ਕਿ ਦੇਖੋ ਅੱਜ ਕੱਲ੍ਹ ਸਾਰਿਆਂ ਦੇ ਘਰੇ ਜਵਾਕ ਬੈਠੇ ਆ, ਕਈ ਵਾਰ ਜਵਾਕ ਆਪਦੇ ਨਜ਼ਰੀਏ ਨਾਲ ਸੋਚਦੇ ਆ।
ਹੂੰ ਜੀ।
ਤਾਂ ਇਹਦਾ ਮਤਲਬ ਇਹ ਆ ਕਿ ਆਮ ਆਦਮੀ ਪਾਰਟੀ ਨੇ ਪੇਸ਼ਕਸ਼ ਕੀਤੀ ਹੋਊਗੀ। ਅਸਲ 'ਚ ਕੀ ਹੈ ਕਿ ਆਮ ਆਦਮੀ ਪਾਰਟੀ 'ਚ ਉਹ ਜਿਵੇਂ ਕਹਿੰਦੇ ਆ ਨਾ ਕਿ ਭਾਨੂਮਤੀ ਨੇ ਕੁਨਬਾ ਜੋੜਾ, ਕਹੀਂ ਕਾ ਈਟ ਕਹੀਂ ਕਾ ਰੋੜਾ, ਕਹੀਂ ਕੀ ਈਟ ਕਹੀਂ ਕਾ ਰੋੜਾ।
ਹੂੰ ਹੂੰ ਜੀ। ਹੂੰ ਹੂੰ
ਇਹਨਾਂ ਦੇ ਵਿੱਚ ਬੈਠੇ ਆ ਸਿਰੇ ਦੇ ਜਿਹੜੇ ਮਤਲਬ ਕਿ ਤੋਰਾ ਫੇਰਾ ਵੇਖ ਕੇ ਆਏ, ਉਹਨਾਂ ਦੇ ਵਿੱਚ ਇੱਕ ਹੈਗੇ ਨੇ ਕਲੇਰ ਸਾਹਿਬ,
ਜੀ ਜੀ। ਘਾਟ ਘਾਟ ਦਾ ਪਾਣੀ ਪੀਤੇ ਵਾਲੇ।
ਮਤਲਬ ਕਿ ਸਿਰ ਦੇ ਸਿਰੇ ਦੇ ਪੁੱਜਦੇ ਉਹ ਆਏ ਨੇ ਚੱਲਦੇ ਫਿਰਦੇ, ਰਮਤਾ ਜੋਗੀ ਰਮਤਾ ਜੋਗੀ ਉਹ ਗਾਣਾ ਸੀਗਾ ਨਾ, ਤਾਂ ਇਹ ਰਮਤਾ ਜੋਗੀ ਰਾਜਨੀਤੀ 'ਚ ਵੀ ਮਿਲ ਜਾਂਦਾ ਤੁਹਾਨੂੰ, ਜਿਹਨੇ ਠਹਿਰਨਾ ਨਹੀਂ ਬਸ ਪੜਾਈ ਕਰਨਾ ਤੇ ਉਸ ਤੋਂ ਬਾਅਦ ਅਗਾਂਹ ਤੁਰ ਜਾਣਾ।
ਹੂੰ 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 ਜੀ।
ਉਹ ਕਲੇਰ ਸਾਹਿਬ ਦਾ ਨਾਂ ਲਈ ਜਾ ਰਹੇ ਸੀ ਕਿ ਦੇਖੋ ਜੀ ਕਲੇਰ ਸਾਹਿਬ ਨਾਲ ਗੱਲਬਾਤ ਹੋਈ ਸੀਗੀ।
ਹੂੰ
ਤਾਂ ਉਹਨਾਂ ਦੀਆਂ ਗਾਂਹ ਦੇਖੋ, ਹੁਣ ਜਿਹੜਾ ਕੋਈ ਪਾਰਟੀ 'ਚ ਰਹਿ ਕੇ ਗਿਆ ਗਾਂਹ ਦਲ ਬਦਲੀ ਕਰ ਲੈਂਦਾ ਆ ਤੇ ਉਹਦੇ ਲਿੰਕ ਤੇ ਪਿੱਛੇ ਹੁੰਦੀ ਹੈ, ਉਹਨੇ ਕੋਈ ਸੈਟਿੰਗ ਕਰਾਈ ਆ।
ਹੂੰ ਜੀ।
ਇਹ ਅੱਛਾ, ਇਹ ਜਿਹੜੇ ਮਾਨ ਸਾਹਿਬ ਆ, ਇਹਨਾਂ ਦਾ ਤੇ ਰਾਜਨੀਤਿਕ ਤੌਰ ਤੇ ਇਹੋ ਜਿਹਾ ਇਸ ਵੇਲੇ ਕਹਿ ਲਓ ਹਾਲ ਹੋ ਗਿਆ, ਹਸ਼ਰ ਹੋ ਗਿਆ।
ਹੂੰ ਹੂੰ ਜੀ ਜੀ।
ਇਹ ਸਾਬਕਾ ਕਾਉਂਸਲਰ ਨੂੰ ਕਹਿ ਲਓ ਸਾਫਾ ਜਿਹਾ ਪਾਉਣ ਡਏ ਸਨ।
ਹੂੰ
ਮਤਲਬ ਇੱਕ ਮੁੱਖ ਮੰਤਰੀ ਜਲੰਧਰ ਦੇ ਇੱਕ ਸਾਬਕਾ ਕਾਉਂਸਲਰ, ਯਾਨੀ ਇੱਕ ਸਾਬਕਾ ਕਾਉਂਸਲਰ ਮਤਲਬ ਕਿ ਤੁਸੀਂ ਸ਼ਹਿਰ 'ਚ ਹੀ ਰਹਿੰਦੇ ਜੇ ਕਿ ਇੱਕ ਮੁਹੱਲੇ ਦਾ ਲੀਡਰ ਹੁੰਦਾ, ਉਹ ਵੀ ਮੌਜੂਦਾ ਨਹੀਂ, ਸਾਬਕਾ, ਉਹਦੇ ਗਲ 'ਚ ਸਾਫਾ ਪਾਉਣ ਡਿਆ।
ਜੀ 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 ਹੂੰ ਹੂੰ ਬਿਲਕੁਲ।
ਦੱਸੋ ਹੈ ਕੋਈ ਮਤਲਬ ਕੋਈ ਯਾਰ ਕੋਈ ਸਟੈਂਡਰਡ ਹੈ ਦਲ ਬਦਲੀ ਦਾ?
ਹੂੰ ਹੂੰ ਕਿਸੇ ਦਾ ਨਹੀਂ, ਇੱਥੇ ਹੀ ਆਪਣੇ ਆਪ 'ਚ ਹੀ ਘੇਰੇ 'ਚ ਹੀ ਫਿਰਦੀ ਸਾਰੀ ਰਾਜਨੀਤੀ।
ਕੋਈ ਸਟੈਂਡਰਡ ਵੀ ਹੈ? ਮਤਲਬ ਕਿ ਅੱਛਾ, ਉਹ ਪਾ ਕੇ ਬੀਬੀ ਜੀ ਕਹਿੰਦੇ ਕਹਿੰਦੇ ਕਿ ਮੈਂ ਇਹਨਾਂ ਦੀਆਂ ਨੀਤੀਆਂ ਨਾਲ ਸਹਿਮਤ ਜੇ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨਾਲ ਸਹਿਮਤ ਆ।
ਜੀ। ਹੂੰ
ਤੇ ਮੈਂ ਆਖਿਆ ਵੀ ਜਦੋਂ ਤੁਸੀਂ ਉਹ ਗਲ 'ਚ ਪਰਨਾ ਜਿਹਾ ਪਾਉਂਦੇ ਜੇ, ਉਹ ਇੱਕ ਵਿਚਾਰਾ ਕਹਿਣ ਡਿਆ ਸੀ ਆਮ ਆਦਮੀ ਪਾਰਟੀ ਦਾ ਸਪੋਰਟਰ, ਨਾਮ ਭੁੱਲ ਗਿਆ ਮੈਨੂੰ, ਉਹ ਸਕਰੀਨਸ਼ਾਟ ਕਿਸੇ ਨੇ ਪਾਇਆ, ਉਹ ਕਹਿੰਦੇ ਬੀਬੀ ਜੀ ਸਾਡਾ ਸਾਫਾ ਤੇ ਮੋੜ ਜਾਓ, ਕਮਾਲ ਹੋ ਗਈ ਆ।
ਹੂੰ ਜੀ।
ਅੱਛਾ, ਮੈਂ ਆਖਿਆ ਵੀ ਘੱਟੋ ਘੱਟ ਆ ਜਦੋਂ ਸਾਫਾ ਜਿਹਾ ਪਾਉਂਦੇ ਜੇ, ਅਗਲੇ ਨੂੰ ਕਹਿ ਕੇ ਨਾਲ ਇੱਕ ਟਾਈਪਰਾਈਟਰ ਰੱਖੋ, ਤੁਹਾਡੇ ਕੋਲ ਕਿਹੜਾ ਕੋਈ ਕਮੀ ਆ, ਇੱਕ ਗੱਡੀ ਉਹਨਾਂ ਨੂੰ ਦਿਓ।
ਹੂੰ ਜੀ। ਹੂੰ
ਆ ਜਿਹੜੇ ਸਟਾਂਪ ਸਟੂਮ ਵਾਲੇ ਹੁੰਦੇ, ਸਟਾਂਪ ਫਰੋਸ਼, ਨਾਲ ਦੀ ਨਾਲ ਇੱਕ ਹਲਫਨਾਮਾ ਭਰਾ ਲਓ ਕਿ ਘੱਟੋ ਘੱਟ ਸਵਾ ਮਹੀਨਾ ਸਾਡੀਆਂ ਨੀਤੀਆਂ ਨਾਲ ਸਹਿਮਤ ਹੋਣਾ ਤੁਹਾਡਾ ਜ਼ਰੂਰੀ ਹੋਏਗਾ, ਤਾਂ ਅਸੀਂ ਤੁਹਾਨੂੰ ਲਿਆਉਣਾ।
ਜੀ ਜੀ।
ਸੋ ਉਹ ਨੀਤੀਆਂ ਨੂਤੀਆਂ ਉੱਡ ਗਈਆਂ, ਮੁੜ ਕੇ ਇਹਨਾਂ ਦੇ ਮੂੰਹ ਤੋਂ ਮੱਖੀ ਨਾ ਉੱਡੇ।
ਹੂੰ
ਉਹ ਇੱਕ ਨੂੰ ਡਿਬੇਟ ਦੇ ਵਿੱਚ ਸੱਦ ਲਿਆ, ਜਲੰਧਰ ਦੇ ਲੀਡਰ ਆ ਆਮ ਆਦਮੀ ਪਾਰਟੀ ਦੇ, ਉਹਨੂੰ ਪਤਾ ਹੀ ਨਾ ਲੱਗੇ ਵੀ ਉਹ ਬੀਬੀ ਹੈ ਕਿਹੜੇ ਧੜੇ 'ਚ ਆ। ਉਹ Sukhbir Singh Badal ਤੇ ਤਵਾ ਰੱਖੀ ਬੈਠੇ, ਉਹ ਕਹਿੰਦੇ ਭਰਾਵਾ ਉਹ ਵਾਪਸ ਆ ਗਈ ਆ। ਮਤਲਬ ਕਿ ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਸੀਗਾ ਕਿ ਕੀ ਹੋ ਰਿਹਾ, ਕੀ ਚੱਲ ਰਿਹਾ।
ਕਿਆ ਬਾਤ। ਇਹ ਜਿਹੜੇ ਉਹ ਨਾਲ ਪਰਨੇ ਤੇ ਜਿਹੜਾ ਤਵੀਤ ਪਾਇਆ ਹੁੰਦਾ, ਉਹ ਕਈ ਵਾਰੀ ਅਸਰ ਛੱਡ ਜਾਂਦਾ ਹੈ।
ਹਾਂਜੀ ਜੀ ਜੀ ਬਿਲਕੁਲ। ਤੇ ਮੈਂ ਤੇ ਖੁਦ ਕੱਲ ਫੋਨ ਲਾਏ ਸੀ ਇਹਨਾਂ ਦੇ ਵੱਡੇ ਲੀਡਰਾਂ ਨੂੰ, ਤਾਂ ਉਹ ਕੋਈ ਫੋਨ ਛੱਡੋ, ਮਤਲਬ ਕਿ ਨੇੜੇ ਹੀ ਨਹੀਂ ਆਉਂਦਾ ਪਿਆ ਫੋਨ ਤੇ, ਵੀ ਕੀ ਇਹਦਾ ਜਵਾਬ ਦਈਏ।
ਜੀ। ਹੂੰ ਹੂੰ ਹੂੰ
Bibi Jagir Kaur ਦੀ ਬਦਨਾਮੀ ਸੀ, Bibi Jagir Kaur ਜਿਹੜੇ ਆ ਉਹ ਹੀ ਤੇ ਲੈ ਕੇ ਆਏ ਸੀ।
ਹੂੰ ਜੀ। ਹੂੰ
ਉਹ ਫਿਰ ਵਡਾਲਾ ਸਾਹਿਬ, ਵਡਾਲਾ ਸਾਹਿਬ ਦਾ ਸਤਿਕਾਰ ਹੈਗਾ ਦੁਆਬੇ 'ਚ, ਦੇਖੋ ਵਡਾਲਾ ਸਾਹਿਬ ਫੇਰ ਲੈ ਲੈ ਲੂ ਕੇ ਆਏ ਆ।
ਜੀ।
ਹੁਣ ਉਹ ਬੀਬੀ ਦੁਬਾਰ ਤੋਂ ਫੇਰ ਕਹਿ ਸਕਦੇ ਕਿ ਅਕਾਲੀ ਕੈਂਡੀਡੇਟ ਹੀ, ਅਕਾਲੀ ਮਤਲਬ ਕਿ Akali Dal ਬਾਦਲ ਦੀ ਨਹੀਂ ਆ, ਜਿਹੜਾ Akali Dal ਇਹਨਾਂ ਨੂੰ ਸੁਧਾਰਵਾਦੀ ਦਲ ਕਹਿ ਸਕਦਾ ਮੈਂ, ਇਹ ਸੁਧਾਰਵਾਦੀ ਨੇ ਕਿ ਜਿਨ੍ਹਾਂ ਦੇ ਵਿੱਚੋਂ ਹੀ ਸਵਾਰੀ ਉਤਰ ਕੇ ਪਤਾ ਨਹੀਂ ਕਿੱਧਰ ਨੂੰ ਚਲੇ ਜਾਵੇ, ਕੋਈ ਪਤਾ ਨਹੀਂ ਹੈ।
ਹੂੰ ਹੂੰ ਜੀ। ਬਿਲਕੁਲ ਬਿਲਕੁਲ ਜੀ।
ਤਾਂ ਸੁਧਾਰਵਾਦੀ ਦਲ ਆ ਜਿਹੜਾ ਇਸ ਵੇਲੇ, ਉਹਦੇ ਉਹ ਕੈਂਡੀਡੇਟ ਬਣ ਗਏ ਨੇ ਫਿਰ ਦੁਬਾਰਾ।
ਹੂੰ ਬਿੱਕਰ ਸਿੰਘ ਕਹਿੰਦੇ ਕਹਿੰਦੇ ਬਾਈ ਕੋਈ ਕਹਿੰਦੇ ਆਈ ਏ ਐਸ ਆਫੀਸਰ ਨੇ ਬੀਬੀ ਤੇ ਕੋਈ ਦਬਾਅ ਪਾਇਆ ਹੈ, ਤੇ ਆਹੀ ਹਰਕਤਾਂ ਸੁਖਬੀਰ ਬਾਦਲ ਨੂੰ ਵੀ ਲੈ ਬੈਠੀਆਂ ਨੇ।
ਅੱਛਾ ਜੀ, ਨਹੀਂ ਦੇਖੋ, ਏਜੰਸੀ ਨੇ ਕਿਸੇ ਨੇ ਦਬਾਅ ਪਾਇਆ ਹੋਵੇ, ਅਫਸਰ ਨੇ ਕਿਸੇ ਨੇ ਦਬਾਅ ਪਾਇਆ ਹੋਵੇ, ਤੇ ਤੁਸੀਂ ਉਹਦਾ ਨਾਂ ਤੇ ਲਓ, ਫਿਰ ਫਿਰ ਵਾਪਸ ਆ ਗਏ ਹੋ ਤੁਸੀਂ ਤੇ ਉੱਥੇ ਨਾਂ ਤੇ ਲਓ।
ਜੀ। ਹੂੰ ਹੂੰ
ਤੇ ਦਬਾਅ ਦੇਖੋ, ਦਬਾਅ ਤੇ ਹੁਣ ਅੰਗੁਰਾਲ ਕਹਿੰਦਾ ਮੇਰੇ ਤੇ ਬੜਾ ਪਾਈ ਖਲੋਤੇ ਆ, ਉਹ ਕਹਿੰਦਾ ਮੇਰੇ ਤੇ ਬੜਾ ਪਾਈ ਖਲੋਤੇ ਆ, ਛੱਤੀ ਹੋਰ ਕਹਿੰਦੇ ਆ, ਇੱਥੇ ਕਿੰਨੇ ਅੰਦਰ ਚਲੇ ਗਏ ਨੇ।
ਹੂੰ
ਜੇ ਦਬਾਅ ਦੀ ਪੋਲਿਟਿਕਸ ਤੋਂ ਡਰ ਕੇ ਇਦਾਂ ਭੱਜਣਾ ਹੈ ਤੇ ਫਿਰ ਤੇ ਪੈਰ ਪੈਰ ਤੇ ਹੀ ਭਗੌੜਾਪਣ ਹੋ ਜਾਏਗਾ।
ਜੀ। ਜੀ। ਬਿਲਕੁਲ ਬਿਲਕੁਲ।
ਦਬਾਅ ਕਿਹੜਾ ਤੁਹਾਨੂੰ ਕੋਈ ਨਵਾਂ ਅਕਾਲੀਆਂ ਨੇ ਝੱਲਣਾ?
ਹੂੰ ਹੂੰ
ਇਹਦਾ ਮਤਲਬ ਹੈ ਕਿ ਜਿਹੜੇ ਉਹ ਤੁਹਾਡੇ ਪੁਰਖੇ ਸੀ, ਤੁਹਾਡੇ ਵੱਡੇ ਵਡੇਰੇ ਅਕਾਲੀ ਸੀਗੇ, ਮੋਰਚੇ ਲਾਉਣ ਵਾਲੇ, ਡਾਂਗਾ ਖਾਣ ਵਾਲੇ, ਜੇਲ੍ਹਾਂ ਕੱਟਣ ਵਾਲੇ, ਉਹ ਤੇ ਫਿਰ ਐਵੇਂ ਹੀ ਮਤਲਬ ਕਿ ਵਿਚਾਰੇ ਛਿੱਤਰ ਖਾਂਦੇ ਰਹੇ ਨੇ।
ਜੀ। ਹੂੰ।
ਕਿ ਮਤਲਬ ਕਿ ਉਹ ਵੀ ਇਦਾਂ ਹੀ ਕਰਦੇ ਵੀ ਹਾਂ ਜੀ ਅਸੀਂ ਦਬਾਅ ਕਿਉਂ ਝੱਲੀਏ ਜੀ, ਸਰੈਂਡਰ ਕਰ ਦਿੰਦੇ।
ਉਹ ਵੀ ਕਿਤੇ ਦਬਾਅ ਤੋਂ ਡਰ ਕੇ ਬਹਿ ਜਾਂਦੇ ਕਿਤੇ। ਜੀ, ਬਿਲਕੁਲ ਬਿਲਕੁਲ।
ਇਤਿਹਾਸ ਵੇਖੋ ਆਪਣਾ। ਤੇ ਔਰ ਨਾਲੇ ਇਹ ਪਰਿਵਾਰ ਹੈ ਨਾ ਜਿਹੜਾ ਬੀਬੀ Surjit Kaur ਦਾ, ਇਹਨਾਂ ਦੇ ਜੋ ਪਤੀ ਜੀ ਜਿਹੜੇ ਕਿ ਹੁਣ ਸੰਸਾਰ 'ਚ ਨਹੀਂ ਹੈਗੇ ਜਥੇਦਾਰ ਸਾਹਿਬ, ਉਹਨਾਂ ਦਾ ਇੱਕ ਰੁਤਬਾ ਹੈ, ਰੁਤਬਾ ਮਤਲਬ ਕਿ ਬੰਦੇ ਨੇ ਰਾਜਨੀਤੀ 'ਚ ਆਪਣਾ ਅਕਸ ਜਿਹੜਾ ਹੈ ਨਾ ਇਹ ਕਾਇਮ ਰੱਖਿਆ, ਕਾਇਮ।
ਹੂੰ। ਹੂੰ। ਜੀ। ਹੂੰ। ਹੂੰ। ਜੀ।
ਤਾਂ ਫਿਰ ਕਈ ਵਾਰ ਜਿਹੜੀ ਤੁਹਾਡੀ ਰਵਾਇਤ ਹੁੰਦੀ ਹੈ, ਲੈਗਸੀ ਹੁੰਦੀ ਹੈ ਤੁਹਾਡੀ ਜਿਹੜੀ, ਬਈ ਉਹ ਉਹਦੇ ਵਾਸਤੇ ਥੋੜਾ ਦਬਾਅ ਝੱਲਣਾ ਵੀ ਸਿੱਖੋ।
ਹੂੰ। ਚੱਲਣਾ ਵੀ ਪੈਂਦਾ, ਅੜਨਾ ਵੀ ਪੈਂਦਾ, ਖੜਨਾ ਵੀ ਪੈਂਦਾ ਜੀ।
ਹਾਂਜੀ, ਅੜਨਾ। ਫਿਰ ਸੁਧਾਰਵਾਦੀ ਤੁਸੀਂ ਕਾਹਦੇ ਹੋਏ?
ਜੀ।
ਸੁਧਾਰਾਂ ਲਈ ਤੇ ਤੁਸੀਂ ਝੰਡਾ ਚੁੱਕੀ ਫਿਰਦੇ ਹੋ, ਤੇ ਇਹਦਾ ਮਤਲਬ ਕਿ ਕੱਲ ਨੂੰ ਭਾਜਪਾ ਨੇ ਦਬਾਅ ਪਾਇਆ ਤੇ ਫਿਰ ਤੁਸੀਂ ਤੇ ਭੱਜ ਕੇ ਉਧਰ ਨੂੰ ਹੋ ਜਾਓਗੇ।
ਬਿਲਕੁਲ ਬਿਲਕੁਲ। ਹੂੰ। ਜੀ ਜੀ। ਸਾਹਿਲ ਸ਼ਰਮਾ ਕਹਿੰਦੇ ਵੀ ਐਤਕੀ ਤਾਂ ਰਿਕਾਰਡ ਹੀ ਬਣ ਗਿਆ ਦਲ ਬਦਲੀਆਂ ਵਾਲਾ।
ਦੇਖੋ, ਇਸੇ ਇਸੇ ਹੀ ਦਲ ਬਦਲੀ ਵਾਲੇ ਜਾਂ ਗੈਰ ਸਿਧਾਂਤਕ ਰਾਜਨੀਤਿਕ ਵਰਤਾਰੇ ਚੋਂ ਤਾਂ ਚੀਜ਼ਾਂ ਨਿਕਲ ਰਹੀਆਂ ਨੇ ਨਾ।
ਬਿਲਕੁਲ ਬਿਲਕੁਲ। ਹੂੰ।
ਸਰਬਜੀਤ ਸਿੰਘ ਖਾਲਸਾ ਦਾ ਜਿੱਤ ਜਾਣਾ ਇੱਕ ਚਮਤਕਾਰ ਤੋਂ ਘੱਟ ਨਹੀਂ ਸੀ।
ਬਿਲਕੁਲ ਜੀ।
ਵੋਟ ਐਡੀ ਜਲਦੀ ਜਿਹੜੀ ਇੱਕ ਪਾਸੇ ਨੂੰ ਗਈ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਯਾਰ ਦੂਜੇ ਪਾਸੇ ਹੈ ਕੀ ਆ।
ਹੂੰ। ਬਿਲਕੁਲ ਬਿਲਕੁਲ।
ਤੁਲਨਾਤਮਕ ਤੌਰ ਤੇ ਆਪਾਂ ਵੇਖਦੇ ਆ ਨਾ ਕਿ ਵੋਟ ਕਿਹਨੂੰ ਪਾਈਏ, ਤਾਂ ਜਦੋਂ ਇਸ ਤਰ੍ਹਾਂ ਦੀ ਰਵਾਇਤੀ ਰਾਜਨੀਤੀ ਦੇ ਪੱਲੇ ਹੀ ਕੱਖ ਨਹੀਂ ਹੈ,
ਲੋਕਾਂ ਦੀਆਂ ਉਮੀਦਾਂ ਫਿਰ ਨਵੇਂ ਪਾਸੇ ਜੁੜ ਜਾਂਦੀਆਂ ਜੀ ਉੱਧਰੋਂ।
ਬਸ ਇਦਾਂ ਹੀ ਆ ਕਿ ਕੱਲ ਨੂੰ ਕੋਈ ਹੋਰ ਆ ਜਾਏਗਾ, ਕੋਈ ਆਪਦਾ ਦਲ ਧੜਾ ਲੈ ਕੇ, ਹੋ ਸਕਦਾ ਲੋਕ ਉਹਨਾਂ ਨੂੰ ਵੀ ਜਿਤਾ ਦੇਣ।
ਜੀ। ਹੂੰ ਹੂੰ। ਜੀ, ਆਪਾਂ ਇੱਕ ਬੀਬੀ ਦੀ ਗੱਲ ਕੀਤੀ, ਇੱਕ ਬੀਬੀ ਦੀ ਹੋਰ ਗੱਲ ਕਰ ਲਈਏ ਆਪਾਂ।
ਕਰੋ ਜੀ, ਕਰੋ, ਕਰੋ ਜੀ, ਕਰੋ।
ਮੈਂ ਸੁਣਿਆ ਕਹਿੰਦੇ Bibi Jagir Kaur ਤੇ ਵੀ ਕੋਈ ਹਾਈ ਕੋਰਟ ਵੱਲੋਂ ਕੋਈ ਅ, ਪਰਚਾ ਹੋ ਰਿਹਾ।